ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਇੱਕ ਹੋਰ ਨਵੇਂ ਵਲੌਗ 'ਚ ਜੁੜੇ ਆ ਜੀ ਆਪਾਂ। ਤੇ ਅੱਜ ਚੱਲੇ ਆ ਜੀ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਤੇ ਮਿੱਤਰੋ, ਇਹ ਤਾਂ ਅਸੀਂ ਤਿੰਨ ਜਣੇ ਆ। ਇੱਕ ਬੰਦਾ ਅਸੀਂ ਦਿਖਾਣਾ ਨਹੀਂ, ਬਾਅਦ 'ਚ ਦਿਖਾਵਾਂਗੇ। ਤੇ ਇੱਕ ਬੰਦਾ ਅਸੀਂ ਅੱਗਿਓਂ ਚੱਕਣਾ, ਚਾਰ ਬੰਦੇ ਆ ਅਸੀਂ ਗੱਡੀ 'ਚ। ਤੇ ਮਿਲਦੇ ਆ ਜੀ ਅੱਗੇ, ਜੁੜੇ ਰਹੋ ਵਲੌਗ ਦੇ ਨਾਲ। ਤੇ ਦਿਖਾਉਂਦੇ ਆ ਤੁਹਾਨੂੰ ਯਾਤਰਾ ਕਿਵੇਂ ਦੀ ਆ, ਕਿਵੇਂ ਦਾ ਸਫ਼ਰ ਰਿਹਾ ਸਾਡਾ, ਹਨਾ, ਸਭ ਕੁਝ ਦਿਖਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਲਓ ਮਿੱਤਰੋ, ਪਹਿਲਾਂ ਆਏ ਅਸੀਂ ਨਾਡਾ ਸਾਹਿਬ ਮੱਥਾ ਟੇਕਣ। ਨਾਡਾ ਸਾਹਿਬ ਤੋਂ ਮੱਥਾ ਟੇਕ ਕੇ ਫੇਰ ਯਾਤਰਾ ਅੱਗੇ ਸ਼ੁਰੂ ਕਰਾਂਗੇ। ਤੇ ਇੱਕ ਬੰਦਾ ਆ ਗਿਆ ਬਾਈ ਸਾਡਾ। ਠੀਕ ਹੈ ਜੀ, ਜੈ ਬਾਬੇ ਦੀ ਕਰਕੇ ਮਿਲਦੇ ਆ ਫਿਰ। ਇੱਕ ਆ ਦੇਖੋ ਆਇਆ ਸਾਡੇ ਨਾਲ। ਹਾਂ, ਭੁੱਖ ਲੱਗੀ ਹੈ।
ਭਾਈ ਭੁੱਖ। ਭਾਈ ਇਹ ਦੇਖਦਾ ਨਹੀਂ ਕਿਆ ਹੈ, ਡਾਕਟਰ ਡੰਗੇ ਡਾਕਟਰ ਵਾਲਾ, ਇਹ ਦੇਖ, ਟੀਕੇ ਵਾਲੇ ਮੈਂ ਪਾਣੀ ਲੈ ਭੈਣ, ਇਹ ਦੇਖ, ਇਹ ਦੇਖ, ਟੀਕੇ ਪੱਟਣ ਆਏ ਇਸ ਮੈਂ ਟੀਕੇ ਲਾਵਾਂਗੇ ਮੈਂ।
ਕਿਆ ਕਿਆ ਖਾਵਾਂਗੇ?
ਹਾਂ, ਜੋ ਲੈਣਾ ਲੈ ਆਓ।
ਹਾਂ।
ਲੇਜ਼ ਲਿਆ, ਇੱਕ ਅੱਧਾ ਕੁਰਕੁਰੇ ਦਾ ਪੈਕਟ ਬਸ, ਜ਼ਿਆਦਾ ਨਹੀਂ ਪਾਣੀ ਪੀਂਦੇ ਇਹ।
ਲੋ ਵੀ ਲੱਗ ਗਏ ਡੰਗਰਾਂ ਇਸ ਤਰ੍ਹਾਂ। ਹਾਂ, ਇਹਨੂੰ ਜ਼ਿਆਦਾ
ਸਮਾਨ ਹੈ, ਇੰਨਾ ਦਾ ਸਮਾਨ ਹੈ ਯਾਰ, ਕਿੰਨਾ ਕੁ ਸਮਾਨ ਹੈ ਯਾਰ? ਥੋੜਾ ਜਿਹਾ ਸਮਾਨ ਹੈ। ਆ ਘੰਟੇ ਕੁ ਦਾ ਸਫ਼ਰ ਹੈ ਤਾਂ ਖਾਣ ਦਾ।
ਤੇ ਅੱਗੇ?
ਅੱਗੇ ਫੇਰ ਸੋਚਦੇ ਆ, ਅੱਗੇ ਰੁਕੂਗੇ ਕਿਤੇ। ਅੱਗੇ ਮੈਗੀ ਖਾਣੀ ਆ ਪਹਾੜਾਂ ਵਾਲੀ ਕਹਿ ਕੇ।
ਠੀਕ ਹੈ ਬਾਈ।
ਸਸਤੀ, ਸਸਤੀ।
ਲੋ ਮਿੱਤਰੋ, ਪੌਂਟਾ ਸਾਹਿਬ ਪਾਰ ਕਰ ਗਏ ਆਪਾਂ। ਇੱਕ ਸਾਈਡ ਪਹਾੜੀ, ਦੇਖੋ ਇੱਧਰ। ਮੌਸਮ ਦੇਖੋ ਕਿੰਨਾ।
ਉਦੋਂ ਮੈਂ ਪੈਰ ਉੱਪਰ ਚੱਕੀ ਬੈਠੇ ਨਾ।
ਪਾਣੀ ਡੁੱਲ ਗਿਆ।
ਯੋ ਦੇਖ, ਕੰਮ ਪਾਣੀ ਓ ਪਾਣੀ ਹੋ ਗਿਆ ਮੇਰੇ ਵੀਰੋ।
ਉਹ ਸਾਰੀ ਸਾਲਾ ਜੀ, ਪਾਣੀ ਪਾਣੀ।
ਆ ਬੰਦਾ ਲੈ ਕੇ ਆਇਆ ਵੀ ਆ ਕੈਨੀ।
ਭੈਣ ਕੀ ਕੈਨੀ ਕਹਿ ਰਿਹਾ, ਕੈਨੀ ਠੀਕ ਹੈ ਕਹਿ ਰਿਹਾ, ਉਹ ਪਾਣੀ ਡੁੱਲਦੀ ਕਹਿ ਰਿਹਾ ਮਤਲਬ।
ਦੇਖੋ ਬਈ। ਦਾ ਕੰਮ ਚੱਲਿਆ ਹੋਇਆ ਰੋਡਾਂ ਦਾ ਬਾਈ, ਅੱਗੇ ਨੂੰ ਆ ਡਬਲ ਰੋਡ ਹੋ ਜਾਊਗਾ। ਆ ਮੂਤ ਕੇ ਸਾਡਾ।
ਓ ਹੋ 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 ਹੋ, ਠੰਡ, ਠੰਡ, ਠੰਡ ਚ ਆ ਗਏ ਮੁੰਡੇ। ਦੇਹਰਾਦੂਨ ਪਹੁੰਚ ਗਏ। ਇਹ ਕੰਬਲ ਨਹੀਂ ਪਿਆ, ਦੇਖੋ ਬਾਈ, ਪੂਰੀ ਠੰਡ। ਆਪਾਂ ਨੇ ਦੇਖੋ ਪੂਰਾ ਬੈੱਡ ਬਣਾਇਆ ਹੋਇਆ ਇਹ ਕਰੇਟਾ ਦਾ। ਇਹ ਸਾਡਾ ਡਰਾਈਵਰ ਸਾਹਿਬ। ਓਏ, ਚੱਜ ਨਾਲ ਚਲਾ, ਨੀਚੇ ਤਾਰ ਦੂੰ। ਸਾਹਿਬ ਨੂੰ ਪਸੰਦ ਨਹੀਂ ਆ ਰਹੀ ਤੇਰੀ ਡਰਾਈਵਰੀ। ਬਾਈ ਆ ਐਕਟਿੰਗ ਕਰ ਰਿਹਾ, ਪੂਰੀ ਧੁੱਪ ਹੈ ਬਾਹਰ, ਕੰਬਲ ਨਹੀਂ ਪਿਆ।
ਜੋੜਿਓ। ਲੋ ਜੀ, ਇਹਨਾਂ ਨੂੰ ਫੇਰ ਭੁੱਖ ਲੱਗ ਗਈ ਤੇ ਦੇਹਰਾਦੂਨ ਹੀ ਟੱਪੇ ਆ ਹਜੇ। ਆਹ ਦੇਖੋ।
ਬਦਾਮ ਸ਼ੇਕ ਫਲੂਦਾ ਫਲਾਦੇ ਜੀ ਪੀ ਜਾਂਦੇ ਆ ਬਈ।
ਬਈ ਨਜ਼ਾਰੇ ਆਏ ਪਏ ਕੰਮ ਦਾ। ਗਰਮੀ ਬਹੁਤ ਸੀ।
ਬਾਹਲੀ ਗਰਮੀ ਆ ਬਈ, ਇੱਥੇ ਵੀ ਕੋਈ ਫਰਕ ਨਹੀਂ ਏਡਾ, ਮਾੜਾ ਮੋਟਾ ਫਰਕ।
ਛੱਤ ਖੋਲੇ।
ਪੁਲਿਸ ਆ ਗਈ, ਪੁਲਿਸ। ਲੋ ਜੀ, ਪਹੁੰਚ ਗਏ ਆ। ਜੰਗਲ ਆ ਗਿਆ ਕਹਿੰਦੇ ਇੱਥੇ, ਜੰਗਲ।
ਕਹਿੰਦੇ ਮੇਰੇ ਵੀਰੋ, ਇੱਥੇ ਨੇ ਬੜੇ ਬੜੇ ਹਾਥੀ।
ਹਾਥੀ ਮਤਲਬ ਐਲੀਫੈਂਟ।
ਰਾਤ ਨੂੰ ਇੱਥੇ ਆਣਾ ਨਹੀਂ ਆਏਗਾ ਅਲਾਊਡ।
ਚਲੋ ਜੀ, ਅੱਗੇ ਦਿਖਾਉਂਦੇ ਆ।
ਲਓ ਜੀ, ਕਰ ਲਓ ਦਰਸ਼ਨ ਰਿਸ਼ੀਕੇਸ਼ ਸਾਹਿਬ ਗੁਰਦੁਆਰੇ ਦੇ, ਗੁਰੂ ਘਰ ਦੇ। ਮੱਥਾ ਟੇਕ ਕੇ ਬਾਹਰ ਦਾ ਮਾਹੌਲ ਦਿਖਾਉਂਦੇ ਆ ਤੁਹਾਨੂੰ। ਆ ਲਓ ਮਿੱਤਰੋ, ਬਰਫ ਰੋਲੇ ਤੇ ਬਰਫ ਰੋਲਾ ਇੱਥੇ ਚੜ੍ਹਿਆ ਹੁੰਦਾ। ਅਸੀਂ ਤਾਂ ਸੋਚਦੇ ਸੀਗੇ ਵੀ ਪੰਜਾਬ 'ਚ ਹੀ ਆ, ਇੱਥੇ ਵੱਧ ਲੱਗਦਾ ਮੈਨੂੰ। ਹਿੱਲਮ ਝੁੱਲਮ ਹੋਈ ਪਈ ਆ ਬਈ, ਮਿੱਟੀ ਓ ਮਿੱਟੀ, ਹਵਾ ਹੀ ਹਵਾ, ਹਵਾ ਹੀ ਹਵਾ, ਮਿੱਟੀ ਓ ਮਿੱਟੀ। ਇੱਧਰ ਤੋਂ। ਆਹ ਦੇਖੋ ਬਈ, ਗੱਡੀ ਤੋਂ ਅੱਗੇ ਹਵਾ ਜੀ ਜਾਈ ਜਾਂਦੀ ਆ, ਗੱਡੀ ਪਿੱਛੇ, ਹਵਾ ਅੱਗੇ ਆ, ਪੱਤੇ ਅੱਗੇ ਅੱਗੇ ਤੁਰੀ ਜਾਂਦੇ ਬਈ। ਆਹ ਦੇਖੋ ਮਿੱਤਰੋ,
ਉਹੀ ਗਿਰ ਰਹੀ ਬਸ।
ਪਹਾੜ ਭੁਰੀ ਜਾਂਦਾ। ਹਵਾ ਬਹੁਤ ਚੱਲੀ ਜਾਂਦੀ ਹੈ ਬਈ।
तो फोन वाला रख लिए यार।
ਚੁੱਪ। ਆਹ ਦੇਖੋ ਬਈ, ਪੱਥਰ ਹੀ ਪੱਥਰ ਪਏ ਆ।
ਬਹੁਤ ਮੀਂਹ ਪਈ ਜਾਂਦਾ ਬਾਬਿਓ। ਤੇ ਅਸੀਂ ਜਾ ਰਹੇ ਹਾਂ, ਤੁਸੀਂ ਪਿੱਛੇ ਦੇਖਿਆ ਹੀ ਹੋਣਾ, ਉਹ ਪਹਾੜ ਉੱਪਰ ਤੋਂ ਭੁਰਨ ਲੱਗ ਗਿਆ ਸੀ, ਉੱਥੋਂ ਅਸੀਂ ਕੱਢ ਲਿਆਏ ਗੱਡੀ ਔਖੀ ਸੌਖੀ ਕਰਕੇ। ਜੇ ਥੋੜ੍ਹਾ ਜਿਹਾ ਟਾਈਮ ਹੋਰ ਰਹਿ ਜਾਂਦੇ, ਉੱਥੇ ਫਸ ਜਾਣਾ ਸੀ ਆਪਾਂ ਨੇ। ਥੋੜ੍ਹਾ ਧਿਆਨ ਰੱਖ ਕੇ ਆਇਆ ਕਰੋ ਇਨ ਚੀਜ਼ਾਂ ਦਾ।
ਸਾਡੇ ਬੰਦਿਆਂ ਨੂੰ ਕਹਿੰਦੇ ਫੇਰ ਭੁੱਖ ਲੱਗ ਗਈ। ਇੱਕ ਆ ਜਾਂਦਾ ਭੁੱਖੜ ਸਾਡਾ, ਤੇ ਦੋ ਪਤਾ ਨਹੀਂ ਕਿੱਥੇ ਚਲੇ ਗਏ। ਆਹ ਖੜੇ ਆ ਬਾਈ, ਦੇਖੋ ਲੋਕੇਸ਼ਨ ਬਾਈ, ਹੈ ਸਿਰਾ ਘੈਂਟ। ਇਹਨੂੰ ਵੀ ਭੁੱਖ ਲੱਗੀ ਹੋਈ ਆ ਕਦੀ।
ਹੋਰ ਹੋਰ ਤੈਨੂੰ ਤਾਂ ਲੱਗੀ ਨਹੀਂ। ਮੇਰਾ ਨਾਮ ਜਾਮ ਜਾ।
ਭੁੱਖਾ ਤਾਂ ਬਾਈ ਆਪ ਹੈ ਉਹ।
ਹਾਂ, ਮੈਂ ਵੀ ਆ ਬਈ, ਭੁੱਖ ਲੱਗ ਰਹੀ ਹੈ ਮੈਨੂੰ ਵੀ। ਖੜਾ।
ਮਸ਼ਹੂਰੀ ਆ ਗਈ, ਮਸ਼ਹੂਰੀ ਆ ਗਈ।
ਮਸ਼ਹੂਰੀ ਆ ਗਈ, ਮਸ਼ਹੂਰੀ ਆ ਗਈ ਬਈ। ਉਹ ਦੇਖੋ, ਪਤਾ ਨਹੀਂ ਕੀ ਆ ਟਾਈਮ ਤੁਹਾਨੂੰ।
ਲੋ ਜੀ ਮਿੱਤਰੋ, ਰਾਤ ਦੇ 10:30 ਹੋ ਗਏ ਨੇ, ਅਸੀਂ ਰਾਸਤੇ 'ਚ ਜਾਈ ਜਾਂਦੇ ਹਾਂ।
70 ਕਿਲੋਮੀਟਰ ਹੈ।
ਆਪਾਂ ਨੂੰ ਵਾਟ ਰਹਿ ਗਈ 70 ਕਿਲੋਮੀਟਰ। ਤੁਸੀਂ ਵਿਊ ਚੈੱਕ ਕਰੋ ਰਾਤ ਦਾ, ਲਾਈਟਾਂ ਹੀ ਲਾਈਟਾਂ ਪਹਾੜ ਤੇ। ਆਹ ਦੇਖੋ, ਸਾਹਮਣੇ ਦੇਖੋ, ਸਾਰਾ ਪਹਾੜ ਜਗਮਗ ਜਗਮਗ ਕਰਦਾ ਹੋਇਆ। ਹੈਪੀ ਦੀਵਾਲੀ, ਅੱਗੇ ਮਿਲਦੇ ਹਾਂ। ਚਲੋ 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 ਚਲੋ, ਟਨਲ ਸੁਰੰਗ ਆ ਗਈ ਹੈ ਛੋਟੀ ਸੀ।
ਕਦੋਂ ਟਨਲ ਆਈ, ਕਦੋਂ ਮੁੱਕ ਗਈ, ਪਤਾ ਹੀ ਨਹੀਂ।
ਗੱਡੀ ਡਿਸਕੋ ਡਾਂਸ ਕਰ ਰਹੀ ਹੈ ਆਪਣੀ। ਤੇ ਚਲੋ ਬਾਈ, ਬਾਈ ਆਪਾਂ ਪਹੁੰਚਣ ਵਾਲੇ ਆ, ਰਹਿ ਗਿਆ 30 ਕਿਲੋਮੀਟਰ।
ਹੈਲੋ ਮਿੱਤਰੋ, ਪਹੁੰਚ ਤਾਂ ਗਏ ਸੀਗੇ ਇੱਥੇ, ਪਰ ਇੱਥੇ ਕੋਈ ਕਮਰਾ ਨਹੀਂ ਦਿੰਦਾ ਸਾਨੂੰ। ਹੋਟਲ ਹੋ ਗਏ ਸਾਰੇ ਬੰਦ ਤੇ ਟਾਈਮ ਹੋ ਗਿਆ 1 ਵੱਜ ਕੇ 17 ਮਿੰਟ ਤੇ ਹਜੇ ਬਈ ਕਮਰਾ ਨਹੀਂ ਮਿਲੀ ਜਾਂਦਾ। ਹਾਂ ਬਈ।
ਅਨਾਥ ਆਸ਼ਰਮ ਵੀ ਨਹੀਂ ਸਾਂਭੇਗਾ।
ਦੇਖਦੇ ਆਂ ਬਈ ਜੇ ਕਿ ਮਿਲਿਆ ਕਮਰਾ ਕੋਈ।
ਗੱਡੀ ਦੀ ਸੀਟ ਵਿਛਾਓ, ਕਰਕੇ ਸੋ ਜਾਓ।
ਸੋ ਜਾਓ। ਲੋ ਮਿੱਤਰੋ, ਅਸੀਂ ਲੈ ਲਿਆ ਇੱਕ ਰੂਮ 17 ਲੱਖ ਰੁਪਏ ਦਾ। ਆਹ ਦੇਖੋ, ਆਹ ਪਏ ਆ ਸਾਡੇ ਮੈਂਬਰ ਸਾਹਿਬਾਨ। ਕਦੇ ਵੀ ਲੇਟ ਨਾ ਆਇਓ ਬਾਈ, ਇੱਥੇ ਕੁਛ ਨਹੀਂ ਮਿਲਦਾ ਫਿਰ। ਸਾਜਰੇ ਆਓ ਜੇ ਰੂਮ ਰਾਮ ਲੈਣਾ ਹੈ। ਠੀਕ ਹੈ ਜੀ, ਸਵੇਰੇ ਮਿਲਦੇ ਹਾਂ। ਗੁੱਡ ਮਾਰਨਿੰਗ ਮੇਰੇ ਮਿੱਤਰੋ, ਗੁੱਡ ਮਾਰਨਿੰਗ। ਇੱਕ ਹੋਰ ਨਵੇਂ ਦਿਨ ਚ ਮਿਲਦੇ ਹਾਂ ਜੀ ਅੱਜ ਤੁਹਾਨੂੰ। ਤੇ ਆ ਸਾਡੇ ਬੰਦੇ 4-4 ਘੰਟੇ ਦੀਆਂ ਨੀਂਦਾਂ ਕੱਢ ਕੇ ਕਹਿੰਦੇ ਅਸੀਂ ਸੋਏ ਹੀ ਨਹੀਂ। ਰੋਟੀ ਤੋਂ ਭੁੱਖੇ ਮਰ ਕੇ ਕਹਿੰਦੇ ਅਸੀਂ ਰੋਟੀ ਖਾ ਲਈ। ਇਹਨਾਂ ਦਾ ਉਲਟ ਪੁਲਟ ਕੰਮ ਹਿੱਲਿਆ ਪਿਆ। ਰੋਟੀ ਅਸੀਂ ਖਾ ਕੇ ਆਏ, ਕਹਿੰਦੇ ਰੱਜ ਗਏ ਅਸੀਂ। ਤੇ ਅਸੀਂ ਤਾਂ ਬਹੁਤ ਘੈਂਟ ਰਹੇ ਬਈ, ਮੈਂ ਤੇ ਆ।
ਉਹਦੇ ਬਾਈ 100 ਕਾ ਨਜ਼ਾਰੇ ਆਏ ਪਏ, ਨਜ਼ਾਰੇ ਤੇ ਬੁਰਸ਼ ਕਰਨੇ ਤੇ ਬੁਰਸ਼ ਚੱਕਿਆ ਵਾ।
ਲਓ ਬੁਰਸ਼।
ਕੰਮ ਚੱਲ ਰਿਹਾ ਬੁਰਸ਼ੋ ਬੁਰਸ਼ੀ।
ਬੁਰਸ਼ੋ ਬੁਰਸ਼ੀ ਕੰਮ ਹੋਣਾ।
ਉਹ ਨਹਿਰ ਮਾ ਜਾ ਰਹੇ, ਨੀਚੇ ਨਹਿਰ ਚੱਲ ਰਹੀ, ਉੱਥੇ
ਨਾ ਨਾ, ਨਦੀ 'ਚ ਚੱਲੇ ਆ, ਅੱਜ ਨਹੀਂ ਹਟਦੇ। ਠੀਕ ਹੈ ਜੀ, ਮਿਲਦੇ ਆ ਅੱਗੇ ਫਿਰ।
ਇਕ ਨਿਹਾਲੀ ਪੈ ਸਵਨ ਕੁਕਰਨ ਖੜੇ, ਤਿਨਾ ਸਵਨ ਨਾਨਕਾ।
ਗੋਬਿੰਦ ਘਾਟ ਗੁਰੂ ਘਰ। ਹਲੋ ਮਿੱਤਰੋ, ਪਹੁੰਚ ਗਏ ਸੀ, ਹੋ ਗਏ ਰੈਡੀ। ਆ ਮੁੰਡਾ ਬੂਟ ਲੈ ਕੇ ਆਇਆ ਬਈ।
ਨਵੇਂ ਨਕੋਰ ਬੂਟ ਲੈ ਆਏ, ਦੇਖ ਰੰਗ।
ਆ ਵੀ ਲੈ ਕੇ ਆਏ ਦੇਸੀ ਬੂਟ, ਆ ਓਰੀਜਨਲ ਬੂਟ। ਤੇ ਆ ਇੱਥੇ ਤੋਂ ਬਈ 4 ਕਿਲੋਮੀਟਰ ਉੱਪਰ ਚੜ੍ਹਾਈ ਆ, ਗੱਡੀਆਂ 'ਚ ਜਾਂਦੇ ਆ ਤੇ 5 ਕਿਲੋਮੀਟਰ, ਤੇ ਉਹ ਤੋਂ ਅੱਗੇ ਪੈਦਲ ਤੁਰ ਕੇ ਜਾਣਾ ਪੈਂਦਾ। ਤੇ ਹੁਣ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ ਐਕਸਪੀਰੀਅੰਸ ਗੱਡੀ ਦਾ ਵੀ ਕਿਵੇਂ ਲਈਦੀ ਆ। ਹਾਂ ਓਏ, ਆ ਲਓ ਮਿੱਤਰੋ, ਤੁਰ ਪਈ ਗੱਡੀ ਤੇ ਆ ਥੱਲੇ ਨਹਿਰ।
ਆਹ ਲਓ ਜੀ, ਦੇਖੋ ਫਿਰ ਕਿੰਨੀ ਉਚਾਈ ਤੇ ਆ ਗਏ ਅਸੀਂ, ਦੋ ਤਿੰਨ ਮੋੜਾਂ ਤੇ ਹੀ। ਤੇ ਆ ਕਈ ਯਾਤਰੀ ਪੈਦਲ ਵੀ ਜਾਂਦੇ ਆ 50 ਰੁਪਏ ਬਚਾਉਣ ਲਈ। ਤੇ ਸਾਡੇ ਬੰਦੇ ਵੀ ਕਹਿੰਦੇ ਸੀ ਵੀ 50 ਰੁਪਏ ਬਚਾਈ ਲਈਏ। ਮੈਂ ਕਹਿੰਦਾ ਦੇਖੋ ਕੂਹਣੀ ਮੋੜ, ਕੂਹਣੀ ਤੇ ਕੂਹਣੀ ਮੋੜ ਚ ਆਈ ਜਾਂਦਾ। ਲਓ ਜੀ, ਅਸਲੀ ਸਫ਼ਰ ਤਾਂ ਇੱਥੋਂ ਸ਼ੁਰੂ ਹੁੰਦਾ। ਆਹ ਬੰਦੇ ਨੇ ਸਾਡੇ ਨੇ ਪਾ ਲਿਆ ਬੈਗ। ਤੇ ਬਈ ਲੈ ਮੈਨੂੰ ਵੀ ਦਿਖਾ ਦੇ ਵੀਡੀਓ 'ਚ ਮਾੜਾ ਮੋਟਾ।
ਕਿਆ ਦਿਖਾਵਾਂ ਤੇਰਾ, ਕਿਆ ਫੁੱਲ ਲਗੇ ਵੇ। ਲੈ ਬਾਈ ਦੇਖੋ ਪਿੱਠੂ ਵਾਲਾ। ਉਹ ਦੋ ਬੰਦੇ ਹੁਣੀ ਹਵਾ ਜੀ ਕਰਦੇ ਨੇ। ਆਹ ਦੇਖਿਓ, ਸਾਡੇ ਤੋਂ ਪਿੱਛੇ ਰਹੋਗੇ ਬਾਅਦ ਚ।
ਲੋ ਮਿੱਤਰੋ, ਹਜੇ ਕਿਲੋਮੀਟਰ ਹੀ ਆਏ ਸੀਗੇ ਤੇ ਸਾਡੇ ਬੰਦੇ ਆ ਦੇਖੋ, ਜਿਹੜੇ ਡੋਲੇ ਦਿਖਾਉਂਦੇ ਸੀ, ਆਹ ਉਹਦੇ ਕਿੱਥੇ ਰਹਿ ਗਏ। ਸਹਾਰੇ ਲੈਣ ਦੀ ਲੋੜ ਪੈ ਗਈ ਹੁਣ। ਆਹ ਦੇਖੋ ਮਿੱਤਰੋ, ਮੈਨੂੰ ਕਹਿੰਦੇ ਸੀਗੇ ਵੀ ਤੈਥੋਂ ਨਹੀਂ ਚੜ੍ਹ ਹੋਣਾ, ਤੂੰ ਭਾਰੀ ਹੋ ਗਿਆ ਪਹਿਲਾਂ ਨਾਲੋਂ। ਆਹ ਦੇਖੋ ਕਿੱਥੇ ਫਿਰਦੇ ਆ। ਇੱਧਰੋਂ ਇੱਧਰੋਂ ਆਉਣਾ ਇਹਨਾਂ ਨੇ, ਉੱਥੋਂ ਫਿਰ ਆਉਣਗੇ ਇੱਥੇ। ਪੂਰਾ 1 ਘੰਟਾ ਹੋ ਗਿਆ ਤੁਰਿਆਂ ਨੂੰ ਤੇ ਅਸੀਂ 2, 3, 3, 3.5 ਮੀਲ ਕੱਢੇ ਆਏ ਆ ਤੇ 6 ਮੀਲ ਹੋਰ ਰਹਿ ਗਏ ਅੱਗੇ। ਬਈ ਇੱਥੇ ਇੱਕ ਚੀਜ਼ ਜ਼ਰੂਰ ਦੇਖੀ, ਬਜ਼ੁਰਗ ਬੰਦੇ ਪੈਦਲ ਆਈ ਜਾਂਦੇ ਤੇ ਨੌਜਵਾਨ ਬੰਦੇ ਦਿਖਾਣਾ ਤੁਹਾਨੂੰ, ਨੌਜਵਾਨ ਬੰਦੇ ਨੇ ਜਿਹੜੇ ਘੋੜਿਆਂ ਤੇ। ਮੈਂ ਬਜ਼ੁਰਗ ਬੰਦੇ ਬਹੁਤ ਘੱਟ ਦੇਖਿਆ ਬਈ ਇੱਥੇ ਵੀ। ਆਹ ਦੇਖੋ, ਕੋਈ ਜ਼ਿਆਦਾ ਉਮਰ ਨਹੀਂ। ਤੇ ਆ ਵੀ ਦੇਖੋ, ਹੈਨਾ, ਤੇ ਆ ਦੇਖੋ, ਆਹ ਤਾਂ 20-25 ਸਾਲ ਦਾ ਹੀ ਹੈ। ਕੋਈ ਵੀ ਬਜ਼ੁਰਗ ਬੰਦਾ ਨਹੀਂ ਹੁੰਦਾ ਬਾਈ। ਤੇ ਇੱਕ ਚੀਜ਼ ਆਹ ਦੇਖੋ ਬਾਈ, ਇੱਥੇ ਮਤਲਬ ਬੰਦਾ ਕਿੰਨਾ ਭਾਰ ਚੱਕੀ ਜਾਂਦਾ ਹੈ ਨਾ, ਸਾਡੇ ਤੋਂ ਅੱਗੇ ਜਾਂਦਾ। ਅਸੀਂ ਨਾਲੇ ਬਿਨਾਂ ਭਾਰ ਤੋਂ ਆਪਣਾ ਵਜਨ ਚੱਕ ਕੇ ਨਹੀਂ ਤੁਰ ਸਕਦੇ। ਆਹ ਸਾਡੇ ਤੋਂ ਅੱਗੇ ਜਾਈ ਜਾਂਦਾ।
ਆਪਣੇ ਵਾਲੇ ਦੇ ਤਾਂ ਗੋਡਿਆਂ ਦੇ ਗਰੀਸ ਮੁੱਕ ਗਏ ਬਾਈ, ਆਹ ਦੇਖ ਲਓ।
ਇਹਨਾਂ ਨੂੰ ਦੇਖ ਲਓ ਬਾਈ, ਸਲੂਟ ਆ ਬਾਈ ਇਹਨਾਂ ਨੂੰ। ਲਓ ਜੀ, ਪੁਲ ਦੇਖੋ, ਪੁਲ। ਆਉਂਦੀ ਆ ਫੀਲਿੰਗ ਬਾਹਰ ਵਾਲੀ। ਆਹ ਦੱਸਿਓ ਬਾਈ, ਕੀ ਚੀਜ਼ ਆ, ਕਾਹਦੀ ਹੁੱਕਾ? ਆਹ ਦੇਖੋ।
ਕਈ ਉੱਕਾਂ ਪਈਆਂ ਨੇ।
ਬੜੇ ਹਾਈਵੇ ਦੀ ਆ।
ਸੈਕਿੰਡ। ਲੋ ਮਿੱਤਰੋ, ਪਹਿਲਾ ਸਟਾਪ ਆ ਸਾਡਾ ਇੱਥੇ। ਬਈ ਸਮਾਨ ਵੀ ਬੜਾ ਮਹਿੰਗਾ ਆ। ਆ ਠੰਡੇ ਦੀ ਬੋਤਲ ਕਿੰਨੇ ਦੀ ਆ?
80 ਦੀ।
ਆਪਣੇ ਕਿੰਨੇ ਦੀ ਆ?
ਆਪਣੇ ਤਾਂ 50 ਦੀ।
ਨਾ ਨਾ, 30 ਦੀ ਹੋਊ, 40 ਦੀ ਹੋਊ ਆ। 30-40 ਰੁਪਏ ਦੀ ਆ ਆਪਣੇ। ਤੇ ਆ ਬਈ ਆ 10 ਰੁਪਏ ਦਾ ਹੁੰਦਾ ਆਪਣੇ, ਇਹਨਾਂ ਨੇ ਤੇ 20 ਦਾ। ਬਹੁਤ ਮਹਿੰਗਾ ਸਮਾਨ ਹੈ ਇੱਥੇ। ਇਹਨਾਂ ਦੀ ਵੀ ਗਲਤੀ ਨਹੀਂ ਯਾਰ, ਇਹਨਾਂ ਤੋਂ ਵੀ ਮਤਲਬ ਕਿਰਾਇਆ ਭਾੜਾ ਬਾਹਲਾ ਲੱਗ ਜਾਂਦਾ ਹਨਾ। ਇਹ ਥੋੜਾ ਬਹੁਤਾ ਚੱਕ ਕੇ ਤਾਂ ਰੇਟ ਲਾਉਂਦੇ ਆ। ਤੇ ਠੀਕ ਆ ਜੀ। ਲੋ ਮਿੱਤਰੋ, ਅਸੀਂ ਫੇਰ ਬਹਿ ਗਏ ਬਈ। ਤੇ ਆਹ ਦੇਖੋ ਬਰਫ਼ ਹੈਗੀ ਆ ਨਾ ਬਰਫ਼?
ਨਾ, ਹੈ ਨਹੀਂ ਐਨੀ ਕੁ ਤਾਂ ਮਾਰੀ ਫਰਿੱਜ ਮਾ ਹੋਇਆ।
ਤੇ ਆ ਬਈ ਸਾਡੇ ਬੰਦੇ ਪਤਾ ਨਹੀਂ ਕਿੱਥੇ ਰਹਿ ਗਏ।
ਆਹ ਤਾਂ ਪਤਾ ਨਹੀਂ, 5 ਕਿਲੋਮੀਟਰ ਪਿੱਛੇ।
ਕੁਛ ਨਹੀਂ ਪਤਾ ਕਹਾਂ ਪਰ ਹੈ, ਕਹਾਂ ਪਰ ਨਹੀਂ। ਤੇ ਇੱਕ ਗੱਲ ਹੋਰ ਯਾਰ, ਕਮੈਂਟ ਕਰਕੇ ਦੱਸਿਓ ਜਿਹੜਾ ਜਿਹੜਾ ਇੱਥੇ ਆਇਆ ਹੋਇਆ। ਜਿਵੇਂ ਆ 9 ਕਿਲੋਮੀਟਰ ਚੜ੍ਹਾਈ ਕਹਿੰਦੇ ਆ ਹਨਾ, ਸਾਨੂੰ ਤਾਂ ਲੱਗਦੀ ਨਹੀਂ ਵੀ 15-15 ਕਿਲੋਮੀਟਰ ਹੋਊ। ਦੱਸਿਓ ਜ਼ਰੂਰ। ਅਰੇ ਲਈਏ ਹੈ।
ਨਹੀਂ ਆਂਦੀ ਹੈ ਵੀਰੇ।
ਅੱਛਾ, ਆ ਫਿਰ ਵੀ ਯਾਦ ਆ ਗਈ ਘੋੜਸਵਾਰੀ ਦੀ? ਉਹ ਛੋਟਾ ਤੂੰ ਵੀ ਹੈ, ਤੁਸੀਂ ਵੀ ਘੋੜਸਵਾਰੀ ਦੇ। ਠੀਕ ਹੈ, ਠੀਕ ਹੈ। ਲਓ ਜੀ, ਆ ਸਾਡੇ ਨਾਲ ਆਏ ਸੀਗੇ ਕੱਲ ਤੇ ਆ ਵੀ ਹੁਣ ਘੋੜਸਵਾਰੀ ਤੇ ਹੋ ਗਏ। ਅਸੀਂ ਵੀ ਤੁਰਦੇ ਹਾਂ ਹੁਣ। ਆ ਲਓ ਮਿੱਤਰੋ, ਪੂਰੇ 1 ਘੰਟੇ ਬਾਅਦ ਸਾਡੇ ਨਾਲ ਰਲੇ ਆ। ਅਸੀਂ ਵੀ ਹਾਰ ਹਾਰ ਕੇ ਵੀ ਚੱਲ ਬਹਿ ਜਾਈਏ। ਬੁਰਾ ਹਾਲ ਹੈ ਇਹਨਾਂ ਦਾ। ਉਹ ਦੇਖੋ, ਉਹ ਦੇਖੋ।
ਐਨਰਜੀ ਚੱਲ ਰਹੀ।
ਕੋਈ ਐਨਰਜੀ ਨਹੀਂ ਸਾਰੇ।
ਆ ਦੇਖੋ ਉੱਧਰ ਵਾਲੀਬਾਲ ਦੇ ਵੀ ਸ਼ੌਕੀਨ ਆ ਇੱਥੇ ਮੁੰਡੇ, ਕਹਿੰਦੇ ਪਹਾੜੀ। ਆ ਬਰਫ ਆ, ਆ ਨੈਟ ਆ। ਹੁਣ ਤਾਂ ਗਾਇਆਂ ਖੇਲੀ ਜਾਂਦੀਆਂ ਨੇ ਇੱਥੇ। ਹਲੋ ਮਿੱਤਰੋ, ਦੇਖੋ ਵਿਊ। ਫਿਰ ਅਸੀਂ ਪਹੁੰਚ ਗਏ ਬਸ, ਇੱਥੇ ਤਾਂ ਨੇੜੇ ਹੁੰਦਾ। ਵਿਊ ਚੈੱਕ ਕਰੋ ਤੁਸੀਂ। ਹਲੋ ਮਿੱਤਰੋ, ਆਖਰਕਾਰ ਪਹੁੰਚ ਹੀ ਗਏ ਫਿਰ। ਆ ਪੁਲਿਸ ਚੌਂਕੀ ਆ ਬਈ। ਤੇ ਆ ਦੇਖੋ ਹੋਟਲ, ਹੋਟਲ ਹੀ ਹੋਟਲ ਨੇ ਬਈ ਇੱਥੇ। ਅੱਗੇ ਸਭ ਗੁਰੂ ਘਰ, ਅੱਗੇ ਜਾ ਕੇ।
ਗੁਰੂ ਘਰ ਆ ਜੀ ਗੋਬਿੰਦ ਧਾਮ ਦਾ। ਤੇ
ਸਾਹਮਣੇ ਹੀ ਪਏ ਨੇ।
ਆ ਇੱਥੇ ਦਰਖਤ ਆ ਇਤਿਹਾਸਿਕ ਆ, ਜਿਹੜੇ ਬੰਦੇ ਨੇ ਖੋਜ ਕੀਤੀ ਸੀ ਵੀ ਹੇਮਕੁੰਟ ਸਾਹਿਬ ਦੀ, ਆਹ ਦਰਖਤ ਤੇ ਆ ਕੇ ਬਹਿੰਦਾ ਸੀ। ਬਈ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ। ਅੱਜ ਵੀ ਹਰਾ ਹੈ ਬਈ ਆਹ ਦਰਖਤ। ਲੋ ਜੀ ਮਿੱਤਰੋ, ਹੋ ਗਈ ਫਿਰ ਅੱਗੇ ਦੀ ਯਾਤਰਾ ਸਟਾਰਟ। ਆਹ ਦੇਖੋ, ਆ ਜਾਂਦੇ ਸਾਡੇ ਬੰਦੇ ਬਈ। ਲੋ ਮਿੱਤਰੋ, ਦੇਖੋ ਬਰਫ਼, ਬਰਫ਼ ਹੀ ਬਰਫ਼ ਪੂਰੀ। ਆ ਲਓ ਮਿੱਤਰੋ। ਹਾਂ ਓਏ।
ਕਰੋ ਜੀ ਚੈੱਕ, ਆਪਾਂ ਉੱਤੇ ਪਹੁੰਚਣ ਵਾਲੇ ਆ, ਹਜੇ ਪਿਆ ਏ 2-3 ਕਿਲੋਮੀਟਰ। ਗਲੇਸ਼ੀਅਰ ਚੜ੍ਹਨ ਲੱਗੇ ਆ।
ਆਰਾਮ ਤੇ ਵੀਰੇ।
ਠੀਕ ਹੈ।
ਹਾਂ ਦੇਖੋ ਮਿੱਤਰੋ। ਇੱਕ ਗੱਲ ਹੋਰ ਆ ਬਈ, ਦੇਖੋ ਇੱਥੇ ਇਕੱਲੇ ਬੰਦੇ ਤੋਂ ਨਹੀਂ ਚੜ੍ਹਿਆ ਜਾਂਦਾ ਹਨਾ। ਆਹ ਬੰਦੇ ਦੇਖ ਲਓ, ਆਹ ਮਿਕਸਚਰ ਵਾਲੀ ਮਸ਼ੀਨ ਲੈ ਕੇ ਆਏ ਆ। ਧੰਨ ਆ ਬਈ ਇਹਨਾਂ ਦਾ, ਪੱਕੇ ਹੀ ਆ। ਆਹ ਦੇਖੋ ਬਈ ਚੜ੍ਹਾਈ ਕਿੰਨੀ ਆ। ਉਹ ਆਈ ਜਾਂਦੇ ਥੱਲੇ। ਉਹ ਹੈਲੀਪੈਡ ਦੇਖ ਲਓ ਕਿੱਥੇ ਰਹਿ ਗਿਆ। ਹਾਂ ਓਏ, ਕੋਈ ਵਿਚਾਰ?
ਸਵਾਦ ਆਈ ਜਾਂਦਾ।
ਹਾਂ, ਪੂਰਾ। ਲੱਤਾਂ ਕੀ ਕਹਿੰਦੀਆਂ? ਕੀਰਤਨ ਕਰਦੀਆਂ?
ਨਾ। ਪੂਰਾ ਸਟੈਮਿਨਾ। ਗਲੂਕੋਜ਼ ਪੀਆ।
ਠੀਕ ਆ।
ਪ੍ਰੀਤ ਭਸਮ ਸੰਗ ਹੋਏ।
ਲਓ ਮਿੱਤਰੋ,
ਅੰਧ ਕੂਪ ਨਾ ਪਤਿਤ ਵਿਕਰਾਲ, ਨਾਨਕ ਕਾਢ ਲੇਹੁ।
ਪਹੁੰਚ ਗਏ ਅਸੀਂ ਫਿਰ। ਕਰੋ ਦਰਸ਼ਨ ਗੁਰੂ ਘਰ ਦੇ। 12 ਸਾਲ ਬਾਅਦ ਆਇਆ ਬਈ, ਬਹੁਤ ਚੰਗਾ ਫੀਲ ਹੁੰਦਾ ਇੱਥੇ ਆ ਕੇ।
ਲਓ ਜੀ, ਸਰੋਵਰ ਦੇ ਦਰਸ਼ਨ ਕਰੋ।
ਉਹ ਤਿੰਨ ਗੁਣਾ ਕੋ ਮਿੰਦਰ ਬਣਨਾ ਨਹੀਂ।
ਓਏ ਰਹਿਣ ਦੇ ਬਾਰ ਬਾਰ ਚੜਾਉਣ ਨੂੰ। ਓਏ ਇੱਥੇ ਟੰਗ ਲਾ ਮੋਢਿਆਂ ਤੇ ਯਾਰ, ਜਿੱਥੇ ਲਾਉਣੀ ਲਾ ਲਾਂਗੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਜੀ, ਸਾਡਾ ਬੰਦਾ ਲੱਗਿਆ ਇਸ਼ਨਾਨ ਕਰਨ। ਪਾਣੀ ਕਹਿੰਦੇ ਗਰਮ ਆ। ਚੱਲ, ਚੱਲ, ਚੱਲ। ਬਾਈ, ਬਾਈ, ਵਿਊ ਚੈੱਕ ਕਰੋ, ਗਲੇਸ਼ੀਅਰ ਆ ਸਾਰਾ। ਆਹ ਦਰਸ਼ਨ ਕਰੋ ਸੰਗਤ ਜੀ।
ਲਓ ਮਿੱਤਰੋ, ਪ੍ਰਿੰਸ ਚੱਲੇ ਇਸ਼ਨਾਨ ਕਰਨ ਤੇ ਵਾਹਿਗੁਰੂ ਮਿਹਰ ਕਰੇ। ਲੈ ਮਿੱਤਰੋ, ਦੇਖਦੇ ਆਂ।
ਬਿਨ ਭਾਗਾਂ ਸਤਸੰਗ ਨ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਦੇਖੋ, ਕਰੋ ਮਿੱਤਰੋ ਦਰਸ਼ਨ ਹੇਮਕੁੰਟ ਸਾਹਿਬ ਦੇ।
ਸਤਸੰਗ ਨ।
ਲਓ ਜੀ, ਸਰੋਵਰ ਦੇ ਦਰਸ਼ਨ ਕਰ ਲਓ ਦੁਬਾਰਾ ਫਿਰ।
ਮੌਸਮ ਠੰਡਾ ਹੈ, ਦੇਖ ਕੇ ਆਇਓ, ਸਫ਼ਰ ਵੀ ਲੰਬਾ ਹੈ ਮੇਰੇ ਵੀਰੋ।
ਵਾਪਸੀ ਕਰਤੀ ਜੀ ਆਪਾਂ ਤੇ ਆ ਹੀ ਜਾਂਦੇ ਆ। ਤੇ ਹਾਂ, ਕੀ ਤੂੰ
ਆ ਗਏ, ਆ ਗਏ ਦੇਸੀ ਮੁੰਡੇ ਆ ਗਏ।
ਲਓ ਮਿੱਤਰੋ, ਅੱਗੇ ਮਿਲਦੇ ਆ ਜੀ, ਹੈਂ। ਲਓ ਮਿੱਤਰੋ, ਆ ਗਿਆ ਸੀ ਗੋਬਿੰਦ ਘਾਟ ਨੌਨ ਸਟਾਪ 1 ਘੰਟਾ 32 ਮਿੰਟ ਚ, ਕਿਤੇ ਵੀ ਨਹੀਂ ਰੁਕੇ ਬਈ, ਪਾਣੀ ਵੀ ਨਹੀਂ ਪੀਆ ਤੇ ਇੱਥੇ ਪਹੁੰਚ ਗਏ। ਹੁਣ ਦੇਖਦੇ ਹਾਂ ਅੱਗੇ ਨਾਲ ਦੇ ਨਾਲ। ਇੱਕ ਬੰਦਾ ਸਾਡਾ ਅੱਗੇ ਆ, ਦੋ ਪਿੱਛੇ ਨੇ। ਤੇ ਹੁਣ ਦੇਖਦੇ ਹਾਂ ਉਹਨਾਂ ਨਾਲ ਸਲਾਹ ਕਰਕੇ ਵੀ ਥੱਲੇ ਜਾਣਾ ਜਾਂ ਇੱਥੇ ਰੁਕਣਗੇ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਪਾਤੇ ਸੀ ਗੋਬਿੰਦ ਘਾਟ ਨੂੰ ਚਾਲੇ ਤੇ ਉੱਪਰੋਂ ਆਈ ਜਾਂਦਾ ਮੀਂਹ। ਹੁਣ ਦੇਖਦੇ ਹਾਂ ਬਈ ਕੀ ਬਣਦਾ ਅੱਗੇ ਅੱਗੇ, ਵੀ ਮੀਂਹ ਹਟੂਗਾ ਜਾਂ ਪੈਂਦਾ ਰਹੂਗਾ। ਲਓ ਜੀ ਮਿੱਤਰੋ, ਪਹੁੰਚ ਗਏ ਫਿਰ ਅਸੀਂ ਇੱਥੇ ਤੇ ਪੂਰੇ 2 ਘੰਟੇ 40 ਮਿੰਟ ਚ ਪਹੁੰਚ ਗਏ ਸੀ ਇੱਥੇ। ਉੱਥੇ ਤੇ ਤੁਰੇ ਸੀਗੇ 3:20 ਤੇ, ਤੇ ਇੱਥੇ ਪੂਰੇ 6 ਵਜੇ ਪਹੁੰਚ ਗਏ। ਲੋ ਮਿੱਤਰੋ, ਮਿਲਦੇ ਆ ਬਾਕੀ ਅੱਗੇ। ਲੋ ਬਾਈ, ਅੱਜ ਵਾਲਾ ਡਰਾਈਵਰ ਥੋੜਾ ਠੰਡਾ ਆ, ਕੱਲ ਵਾਲਾ ਤੱਤਾ ਸੀਗਾ, ਪਰ ਹੁਣ ਤਾਂ ਵੀ ਫੀਲਿੰਗ ਚੱਕ ਗਿਆ। ਇੱਕੇ ਮੋੜ ਮੁੜਿਆ ਇਹਨੇ ਵੀ ਦੱਬ ਕੇ। ਲੋ, ਇੱਥੋਂ ਵੀ ਤੁਰ ਪਏ ਬਾਈ। ਹੁਣ ਕਿੱਥੇ ਜਾਣਾ ਆਪਾਂ?
ਸ੍ਰੀਨਗਰ।
ਸ੍ਰੀਨਗਰ। ਸ੍ਰੀਨਗਰ ਦਾ ਟਾਰਗੇਟ ਰੱਖਿਆ ਹੋਇਆ, ਸ੍ਰੀਨਗਰ ਜਾ ਕੇ ਰੁਕਾਂਗੇ। ਟਾਈਮ ਹੋ ਗਏ 6:40। ਮਿਲਦੇ ਹਾਂ ਅੱਗੇ।
ਲੱਗਣੀ ਦੁਕਾਨ ਗੱਡੀ ਦੇ।
ਲੋ ਜੀ, 1 ਘੰਟੇ 'ਚ ਜੋਸ਼ੀਮਠ ਹੀ ਖੜੇ ਆ ਅਸੀਂ। ਜਾਮ ਬੜਾ ਤਗੜਾ ਲੱਗਿਆ ਹੋਇਆ, ਪਿੱਛੇ ਵੀ ਜਾਮ, ਅੱਗੇ ਵੀ ਜਾਮ। ਜੋਸ਼ੀਮਠ ਦਾ ਸ਼ਹਿਰ ਹੈ ਬਈ ਇਹ ਬਾਜ਼ਾਰ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ। ਤੇ ਰਾਤ ਅਸੀਂ ਰੁਕ ਗਏ ਸੀਗੇ ਸ੍ਰੀਨਗਰ ਤੇ ਲੇਟ ਹੋ ਗਏ ਸੀਗੇ ਬਾਈ, 12 ਇੱਕ ਵੱਜ ਗਏ ਸੀ। ਤੇ ਆਹ ਹੋਟਲ 'ਚ ਪਏ ਆ ਤੇ ਮਿਲਦੇ ਆ ਬਾਈ ਅੱਗੇ। ਲੋ ਵੀ ਮੁੰਡਿਓ, ਸਾਡੇ ਬੰਦੇ ਕਹਿੰਦੇ ਵੀ ਹੁਣ ਖਾਣ ਲੱਗੇ ਆ ਕੁਛ। ਐ ਨਹੀਂ ਪਤਾ ਵੀ ਬ੍ਰੇਕਫਾਸਟ ਆ ਜਾਂ ਲੰਚ ਆ। ਓਏ, ਬ੍ਰੇਕਫਾਸਟ ਕਰਨ ਲੱਗਿਆ ਕਿ ਜਾਂ ਲੰਚ?
ਡਿਨਰ।
ਡਿਨਰ।
ਖਿਲਾਉਂਦੇ ਤਾਂ ਹੈ ਨਹੀਂ ਕੁਛ, ਰਾਤ ਦਾ ਹੀ ਖਾਣਾ।
ਆਇਆ ਬਈ। ਆ ਲਓ ਜੀ। ਲੋ ਜੀ, ਪੌਂਟਾ ਸਾਹਿਬ ਗੁਰੂ ਘਰ ਆਏ ਆ ਤੇ ਆ ਦੇਖੋ, ਕਾਫੀ ਖੁੱਲਾ ਗਰਾਊਂਡ ਆ ਇੱਥੇ। ਪਾਰਕਿੰਗ ਬਹੁਤ ਚੰਗੀ ਆ ਬਾਈ ਗੁਰੂ ਘਰ ਦੀ। ਤੇ ਅੱਗੇ ਦਰਸ਼ਨ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ ਗੁਰੂ ਘਰ ਅੰਦਰ ਤੋਂ। ਲਓ ਜੀ, ਕਰੋ ਦਰਸ਼ਨ। ਲੋ ਜੀ, ਤੁਰ ਪਏ ਇੱਥੇ ਤੋਂ ਵੀ। ਹੁਣ ਮਿਲਦੇ ਆ ਅੱਗੇ ਘਰ ਜਾ ਕੇ। ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਪਹੁੰਚ ਗਏ ਜੀ ਅਸੀਂ ਘਰੇ ਤੇ ਅੱਜ ਦੇ ਬਲੌਗ ਲਈ ਇੰਨਾ ਹੀ। ਮਿਲਦੇ ਆ ਇੱਕ ਹੋਰ ਨਵੇਂ ਬਲੌਗ 'ਚ। ਤੇ ਮਿੱਤਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਨੂੰ ਦੱਸਿਆ ਕਰੋ ਵੀ ਬਲੌਗ ਕਿਵੇਂ ਦੇ ਬਣਦੇ ਆ, ਕਿਵੇਂ ਦੇ ਨਹੀਂ, ਚੰਗਾ ਮਾੜਾ ਸਭ ਕੁਝ ਦੱਸਿਆ ਕਰੋ ਬਾਈ। ਠੀਕ ਆ, ਠੀਕ ਆ ਜੀ, ਧੰਨਵਾਦ।